ਉਹ ਗੱਲ ਸੁਣ ਲੈ ਮੇਰੀ ਚੋਬਰਾ ਤੂੰ ਪਹਿਲਾਂ ਧਿਆਨ ਨਾਲ ਹਾਂਜੀ ਬੰਦੇ ਤਾਂ ਆਪਾਂ ਦੋਨੇ ਸੀ ਜਾ ਰਹੀਆਂ ਹਾਂ ਹਾਂਜੀ ਹਾਂ ਪਰ ਜਿਹਦੇ ਘਰੇ ਆਪਾਂ ਹੁਣ ਜਾਂਦੇ ਆਂ ਹਾਂਜੀ ਚਾਹੇ ਮੂਰੇ ਬੰਦਾ ਹੈ ਚਾਹੇ ਔਰਤ ਹੈ ਹਾਂਜੀ ਉਹਦੇ ਨਾਲ ਗੱਲ ਪੂਰੇ ਢੰਗ ਤਰੀਕੇ ਨਾਲ ਕਰਨੀ ਆ ਮਾਹਾਂ ਤੁਸੀਂ ਬੇਫਿਕਰ ਹੋ ਜੀ ਕੋਕੇ ਜੜ ਦੂੰ ਜੇ ਕੋਕੇ ਨਾ ਜੜੇਗੇ ਨਾ ਤੇਰੀ ਗਿੱਚੀ 'ਚ ਜ਼ਰੂਰ ਜੜੂ ਆ ਜਾ ਲੰਘਿਆ ਕੇਰਾ ਉਹ ਸਾਰਾ ਕੁਝ ਪਿਆਵਾਂਗੇ ਚਾਚੂ ਸਾਰਾ ਕੁਝ ਬੇਫਿਕਰ ਰਹਿ ਤੂੰ ਯਾਰ ਹਾਂ ਘਰੀਓ ਜੀ ਘਰੀਆਂ ਅਸੀਂ ਕਿ ਠੱਠੇ ਕੁਝ ਨਿਕਲਣਾ ਆ ਜਾ ਕਿਉਂ ਲੱਗਿਆ ਪਤਾ ਬਾਲਾ ਨਾ ਹੱਡਣਾ ਗੱਲਾਂ ਹੀ ਕਰੋ ਜੀ ਉਹ ਪੈਨਸ਼ਨ ਕਾਰਡ ਜੇ ਕੱਢੋ ਕਿਰਾ ਪੈਨਸ਼ਨ ਦਮੋਂਗੇ ਕਦੋਂ 4 ਸਾਲ ਤਾਂ ਹੋ ਗਏ ਤੁਹਾਨੂੰ ਕਹਿੰਦੇ ਆ ਨੂੰ ਉਹ ਕੋਈ ਗੱਲ ਨਹੀਂ ਜੀ ਸਬਰ ਦਾ ਫਲ ਮਿੱਠਾ ਹੁੰਦਾ ਹੈਗਾ ਪੈਨਸ਼ਨ ਵਾਲੀ ਸਕੀਮ ਤਾਂ ਤੁਹਾਡੀ ਉੱਤੋਂ ਹੱਕਤੀ ਫੋਕੇ ਵੱਢਦੀ ਆਉਂਦੀ ਆ ਜੀ ਉਹ ਵੀ 2500 ਨਹੀਂ 4000 ਚੱਲ ਸ਼ੁਕਰ ਹੈ 12 ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ ਆ 4000 ਪੈਨਸ਼ਨ ਮਿਲੂ ਕਦੋਂ ਬਾਲਦੀ ਆ ਦੋਲੇ ਸਾਨੂੰ ਤਾਂ ਆਪ 3 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ ਕੀ ਕਹਿੰਦਾ ਇਹ ਓਏ ਤਾਂ ਐਂ ਕਹਿੰਦਾ ਜੀ ਪੈਨਸ਼ਨ ਤਾਂ ਥੋੜੀ 3 ਦਿਨਾਂ ਚ ਮਿਲ ਜੂ ਰਾਹ ਤੇ ਚੁੰਗੀ ਚਾਪਟਾ ਹੀ ਬੜਾ ਪੈਂਦਾ ਹੈ ਲੇਟ ਫੇਟ ਹੋ ਸਕਦੀ ਹੈ ਜੀ ਲੇਟ ਫੇਟ ਤਾਂ ਚੱਲ ਜੂ ਮਰ ਜਾਣੇ ਕਿਤੇ 4000 ਦਾ 4000 ਚੁੰਗੀਆਂ ਦੀ ਨਾ ਕੱਟ ਲੈਣਾ ਐਵੇਂ ਕਿਵੇਂ ਚੁੰਗੀਆਂ ਤੇ ਕੱਟ ਲੈਣਗੇ ਬੀਬਾ ਜਦ ਤੁਹਾਡੇ ਮੂਰੇ ਵੱਡਾ ਚੁੰਗਾ ਖੜਾ ਹੈ ਕੀ ਮਤਲਬ ਉਹ ਮਤਲਬ ਤਾਂ ਇਹ ਆ ਜੀ ਸਾਡੇ ਸਾਭ ਦੀ ਜੇਬ ਚ 10 ਸਾਲਿਆ ਮੂਤਰੀ ਝੱਗ ਮੰਗੂ ਥੱਲੀ ਬੈਠੀ ਜਨਾ ਰੇਟ ਚੱਕ ਕੇ ਰੱਖ ਉਹ ਮਤਲਬ ਐ ਕਹਿਣਾ ਜੀ ਸਾਭ ਦੀ ਜੇਬ ਚ 10-10000 ਦੀਆਂ ਦੋ ਗੁੱਟੀਆਂ ਪਾ ਦੋ ਸਮਝੀ ਜੀ ਸਮਝੀ ਲੈ ਕੇ ਆਉਣੀ ਆ ਸਾਭ ਜੀ ਆਪਾਂ ਨੂੰ ਇਹ 20000 ਰੁਪਏ ਦੇ ਦੂ ਕੀੜੀਆਂ ਗੱਲਾਂ ਕਰਦਾ ਠੁੱਕ ਨਾਲ ਨੋਟ ਗਣਿਆ ਦਿਆਂ ਉਹ ਮੰਨ ਗਏ ਜੀ ਮੰਨ ਗਏ ਇੱਕ ਗੱਲ ਤੈਨੂੰ ਹੋਰ ਦੱਸ ਦਾਂ ਜੰਗਲ 'ਚ ਜਿੰਨੇ ਸਿੱਧੇ ਦਰਖਤ ਹੁੰਦੇ ਨੇ ਉਹਨਾਂ ਨੂੰ ਪਹਿਲਾਂ ਵਧਿਆ ਜਾਂਦਾ ਜਿੰਨੇ ਵਿੰਗੇ ਟੇਢੇ ਉਧੜ ਖੁਦੜ ਜੇ ਹੁੰਦੇ ਨੇ ਉਹਨਾਂ ਨੂੰ ਕੋਈ ਛੇਤੀ ਹੱਥ ਨਹੀਂ ਪਾਉਂਦਾ ਮੈਂ ਸਮਝਿਆ ਨਹੀਂ ਜੀ ਇਹ ਸਿੱਧੇ ਸਾਦੇ ਦਰਖਤ ਕਿਹਨੂੰ ਕਹਨੇ ਹੋ ਉਹ ਕਮਲਿਆ ਸਿੱਧੇ ਦਰਖਤ ਹੁੰਦੇ ਨੇ ਇਹੋ ਜਿਹੇ ਲੋਕ ਜਿਹੜੇ ਆਪਾਂ ਨੂੰ ਰਿਸ਼ਬਤ ਦੇਣ ਨੂੰ ਤਿਆਰ ਹੋ ਜਾਂਦੇ ਨੇ ਉਹਨੇ ਇਹ ਉਧੜ ਖੁਦੜ ਵਿੰਗੇ ਟੇਢੇ ਲੋਕ ਕੌਣ ਨੇ ਇਹ ਉਹ ਲੋਕ ਨੇਗੇ ਜਿਹੜੇ ਆਪਣੇ ਵਰਗੇ ਰਿਸ਼ਬਤ ਖੋਹਾਂ ਦੇ ਮਗਰ ਤੈਂਬੜ ਲੈ ਕੇ ਪੈ ਜਾਂਦੇ ਨੇ ਉਹਨੇ ਤੈਂਬੜ ਕੀ ਹੈ ਇਹ ਟੈਂਪਰ ਡਾਂਗਾ ਨੂੰ ਕਹਿੰਦੇ ਨੇ ਬੋਲ ਖਾਣੀਆਂ ਨੇ ਉਹ ਆ ਗਈ ਜੀ ਬਣ ਗਈ ਗੱਲਾਂ ਗੱਲ ਆਪਦੇ ਆਪਨੀ ਬਣਦੀ ਬਣਾਉਣੀ ਪੈਂਦੀ ਆ ਪੁੱਤ ਲਿਓ ਜੀ ਥੋੜਾ ਝੋਪਿਓ ਪੁੱਤ ਕਿਹੜਾ ਪੁੱਤ ਪੱਤ ਸਾਡੇ ਜੋ ਕੋਈ ਨਹੀਂ ਹੈਗਾ ਜੀ ਇੱਕ ਦੂਜੇ ਦੇ ਪਿਓ ਹੀ ਆ ਕੀ ਮਤਲਬ ਇੱਕ ਤਾਂ ਤੁਸੀਂ ਮਤਬਲ ਬੜਾ ਪੁੱਛਦੇ ਹੋ ਜੀ ਤੁਹਾਨੂੰ ਹੁਣ ਦੱਸੋ ਕੀ ਦੱਸੀ ਜਾਈਏ ਚਾ ਛੱਡੋ ਪਰੇ ਹੁਣ ਚੁੰਗੀਆਂ ਚਾਪਟੀਆਂ ਦਾ ਕੋਈ ਖਤਰਾ ਤਾਂ ਨਹੀਂ ਉਹ ਜਿੰਨਾ ਟਾਈਮ ਤੁਹਾਡੇ ਮੂਹਰੇ ਵੱਡੇ ਚੂਗੇ ਖੜੇ ਨੇ ਜੀ ਤੁਹਾਨੂੰ ਕੋਈ ਖਤਰਾ ਨਹੀਂ ਹੈਗਾ ਹੁਣ ਤਾਂ ਖਾਤੇ ਚ ਰੁਪਏ ਡਿਗਣ ਗਏ ਉਹ ਰੁਪਏ ਤਾਂ ਹੁਣ ਐ ਡਿਗਣ ਗਏ ਜੀ ਜਿਵੇਂ ਡੋਲੀ ਵਾਲੀ ਕਾਰ ਤੋਂ ਤਾੜ ਤਾੜ ਥੋਲੂ ਡਿਗਦੇ ਹੁੰਦੇ ਨੇ ਹੋਰ ਕੋਈ ਸੇਵਾ ਦੱਸੋ ਸੇਵਾ ਤਾਂ ਜੀ ਤੁਹਾਡੇ ਵਰਗੇ ਸਿੱਧੇ ਸਾਦੇ ਦਰਸਤ ਜੇ ਸਾਨੂੰ 15 20 ਹੋਰ ਮਿਲ ਜਾਣ ਕਾਟੋ ਫੁੱਲਾਂ ਤੇ ਹੈ ਬੱਕਰੀ ਗੁੱਲਾਂ ਤੇ ਹੈ